ਜੀ ਸਾਰੇ ਭੈਣ ਭਰਾਵਾਂ ਦਾ Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ। ਤੇ ਆਜੋ ਕਰਦੇ ਆ ਨੀਟੇ ਵੀਰ ਜੀ ਨਾਲ ਗੱਲਬਾਤ, ਪੁੱਛਣੇ ਆ ਸਾਰੀ ਡਿਟੇਲ। ਨੀਟੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ।
ਹਾਂਜੀ।
ਲੈਣ ਤੇ ਨਗੀਨੇ?
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰ ਜੀ।
ਹਾਂਜੀ।
ਫੋਨ ਨੰਬਰ?
ਪਚਾਨਵੇਂ ਨੌ ਛੱਬੀ ਸੱਠ ਪੰਜ ਇਕਾਹਠ।
ਠੀਕ ਹੈ ਵੀਰ ਜੀ। ਤੇ ਤਿੰਨ ਸੂਈਆਂ ਤੇ ਇੱਕ ਤਿਆਰ?
ਤਿੰਨ ਸੂਈਆਂ ਤੇ ਇੱਕ ਤਿਆਰ ਜੇ ਝੋਟੀ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਕਿਹੜੀ ਤੋਂ ਸ਼ੁਰੂ ਕਰੀਏ, ਗੱਭਣ ਤੋਂ ਪਹਿਲਾਂ?
ਜਿੱਥੋਂ ਮਰਜ਼ੀ ਕਰ ਲਓ।
ਵੇਖੋ ਵੀਰ ਜੀ, ਬੜਾ ਹੀ ਸ਼ਾਨਦਾਰ ਪੀਸ ਵੀਰ ਨੇ ਲਿਆਂਦਾ।
ਆ ਝੋਟੀ ਗੱਭਣ ਆ,
ਪਹਿਲਾ ਹੀ ਸੂਆ ਤੇ ਚਾਰ ਦੰਦ ਮੂੰਹ, ਪਿਓਰ ਚਾਰ ਦੰਦ, ਨਿੱਕੀ ਨਿੱਕੀ ਸਿੰਗੀ ਦੀ ਝੋਟੀ ਜੇ ਤੇ ਬਹੁਤ ਹੀ ਸਾਫ ਸੁਥਰੀ ਤੇ ਸ਼ਕੀਨ ਹੱਦੋਂ ਹੀ ਵੱਧ ਤੇ ਕੱਦ ਵਜਨ ਵੀ ਪੂਰਾ।
ਪਿਓਰ ਚਾਰ ਦੰਦ ਆ। ਵੇਖੋ ਝੋਟੀ।
ਤੇ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ, ਬਾਕੀ ਕੋਈ ਗੱਲ ਨਹੀਂ, ਅਜੇ ਆਈ ਆ ਝੋਟੀ ਤਾਂ ਡਰਦੀ ਆ ਥੋੜੀ ਜਿਹੀ। ਮੋੜ ਲਓ ਵੀਰ ਜੀ। ਦੇਖੋ ਵੀਰ ਜੀ, ਨਿੱਕੀ ਨਿੱਕੀ ਸਿੰਗੀ ਦੀ ਝੋਟੀ ਆ, ਥਣ ਭਾਂਡੇ ਦੀ ਬੜੀ ਸਾਫ ਆ। ਅਜੇ ਦਸ ਦਿਨ ਲੈ ਜੂ ਝੋਟੀ ਸੂਣ ਦੇ ਵਿੱਚ।
ਇਹਦੇ ਪੰਦਰਾਂ ਦਿਨ ਵੀਰ ਜੀ ਰਹਿੰਦੇ ਆ, ਪੂਰੇ ਪੰਦਰਾਂ ਦਿਨ ਤਰੀਕ ਦੇ ਹਿਸਾਬ ਨਾਲ ਰਹਿੰਦੇ ਆ।
ਅੱਛਾ, ਪੰਦਰਾਂ ਦਿਨ ਰਹਿੰਦੇ। ਲਓ ਵੀਰ ਜੀ, ਪੰਦਰਾਂ ਦਿਨ ਰਹਿੰਦੇ ਝੋਟੀ ਦੇ।
ਤੇ ਥਣ ਵੇਖੋ ਝੋਟੀ ਨੂੰ ਲੱਗਾ।
ਥਣ ਬਹੁਤ ਹੀ ਪਿਆਰਾ ਲੱਗਾ ਝੋਟੀ ਨੂੰ। ਤੇ ਵੀਰ ਜੀ, ਇਹ ਕਿੰਨਾ ਕੁ ਦੁੱਧ ਭਰ ਜੂਗੀ?
ਦੁੱਧ ਵੀਰ ਜੀ ਬਾਰਾਂ ਕਿਲੋ ਤੋਂ ਘੱਟ ਕੀ ਝੋਟੀ ਦਊਗੀ, ਨਸਲ ਵਾਲੀ ਆ।
ਠੀਕ ਆ, ਠੀਕ ਆ, ਹਾਂਜੀ
ਹੂੰ ਤੇ ਬਾਕੀ ਸਾਡੇ ਕਹਿਣ ਦੀ ਲੋੜ ਨਹੀਂ, ਜਿਹੜਾ ਭੈਣ ਭਰਾ ਸਿਆਣੇ ਆ ਆਪੇ ਵੇਖ ਲੈਣੀ ਆ।
ਬਿਲਕੁਲ। ਤੇ ਵੀਰ ਜੀ, ਮੁੱਲ ਇਹਦਾ
ਮੁੱਲ ਕਿੰਨਾ ਕਰੀਏ ਦੱਸੋ?
ਜਾਇਜ਼ ਜੇ ਪਾ ਦਈਏ, ਜਾਇਜ਼ ਹੀ ਪਾ ਦਈਏ।
ਹੂੰ ਜਾਇਜ਼ ਹੀ ਪਾ ਦਈਏ, ਇੱਕ ਪੰਜ ਦੀ ਦੇ ਦਈਏ।
ਹਾਂਜੀ, ਇੱਕ ਪਾਈ ਦੀ ਜਾਇਜ਼ ਜੀ, ਮੈਂ ਕਿਹਾ ਕਰਕੇ ਕੰਮ ਨਿਬੇੜ ਥੋੜੀ ਜਿਹੀ ਕਰ ਦਈਏ ਅੰਦਰ।
ਹਾਂ, ਪੂਰੇ ਦੀ ਦੇ ਦਈਏ, ਜਿੰਨਾ ਕਿਤੇ ਕਰ ਦਨੇ ਦੱਸੋ ਤੁਸੀਂ।
ਨਹੀਂ, ਤੁਸੀਂ ਕਰ ਦਿਓ, ਆਹ ਪੱਕਾ ਹੀ ਕਰ ਦਿਓ, ਸੌ ਰੁਪਈਆ ਛੋਟ ਹੀ।
ਨਹੀਂ, ਪੱਕਾ ਹੀ ਚੁਰਾਨਵੇਂ ਹਜ਼ਾਰ ਚ ਛੋਟ ਕਰਾਂਗੇ।
ਲਓ ਵੀਰ ਜੀ, ਚੁਰਾਨਵੇਂ ਹਜ਼ਾਰ ਦੀ ਝੋਟੀ ਆ, ਬਹੁਤ ਹੀ ਸਾਫ ਸੁਥਰੀ ਝੋਟੀ ਆ ਤੇ ਦਸ ਬਾਰਾਂ ਦਿਨ ਸਿਰਫ ਸਾਂਭਣ ਦੀ ਲੋੜ ਆ ਝੋਟੀ ਨੂੰ।
ਝੋਟੀ ਵੇਖ ਲਓ, ਕਾਲੀ ਸ਼ਾਹ ਕਿਦਾਂ ਦੀ, ਸਿੰਘ ਸਿੰਘ ਸੁੰਗ ਵੇਖੋ ਝੋਟੀ ਦਾ, ਤੇ ਥਣ ਕੁਆਲਿਟੀ ਇਧਰ ਵੇਖੋ, ਚੱਕ ਵੇਖੋ ਝੋਟੀ।
ਕੋਈ ਕਮੀ ਨਹੀਂ ਹੈਗੀ ਝੋਟੀ 'ਚ ਤੇ ਕਿਸੇ ਵੀ। ਥਣ ਦੀ ਕੁਆਲਿਟੀ ਵੇਖੋ, ਥਣ ਵੀ ਤੇ ਹਵਾਨਾ ਵੀ ਬੜਾ ਝੋਟੀ ਬਣਾਉ, ਬਿੰਦੀਆਂ ਵਾਲਾ ਹਵਾਨਾ ਏ।
ਹਾਂ,
ਠੀਕ ਆ ਵੀਰ ਜੀ। ਤੇ ਨੀਟੇ ਵੀਰ ਜੀ, ਆ ਵੀ ਚੰਗਾ ਪੀਸ ਕੱਢਿਆ ਹੈ।
ਇਹ ਨੀਲੀ ਰਾਵੀ ਜੇ, ਵੇਖੋ ਝੋਟੀ।
ਇਹ ਨੀਲੀ ਰਾਵੀ ਜੇ ਪਿਓਰ। ਵੇਖੋ ਝੋਟੀ ਕਿੱਡੀ ਸਾਫ ਤੇ ਸੁਥਰੀ।
ਇਹ ਬੱਚਾ ਪਹਿਲਾਂ ਲਾ ਦਈਏ ਕਿ
ਵੇਖ ਲਓ, ਲਾਉਣਾ ਤੇ ਲਾ ਦਈਏ ਫਿਰ।
ਚੱਲ ਉਧਰ ਛੱਡ, ਮਗਰ ਕੱਟਾ ਜੇ।
ਮਗਰ ਕੀ ਕੱਟਾ ਵੇਖੋ ਵੀਰ ਜੀ, ਕੱਟਾ ਵੇਖੋ, ਟੇਢੇ ਕੱਟ ਵਾਲਾ ਜੀ, ਬਹੁਤ ਹੀ ਸਾਫ ਸੁਥਰਾ ਜੀ। ਧਾਰਾਂ ਦਾ ਡਰਦਾ ਮਾਰ ਕੇ ਦਿਖਾ ਦਈਏ।
ਆ ਮਾਰ ਕੇ ਦਿਖਾ ਦੇ ਮੈਂ
ਆ ਕਈ ਵੀਰ ਕਹਿ ਦਿੰਦੇ ਪਤਾ ਨਹੀਂ ਪਹਿਲਾਂ ਮਿਲਦੀਆਂ ਕਿ ਨਹੀਂ।
ਆਹੋ ਆਹੋ, ਤੇ ਮਾੜੀ ਤਸੱਲੀ ਹੋ ਜਾਂਦੀ ਅਗਲੇ ਨੂੰ।
ਸਹੀ ਗੱਲ ਹੈ ਤੁਹਾਡੀ, ਤਸੱਲੀ ਹੋ ਜਾਂਦੀ ਹੈ।
ਇਧਰ ਇਹਨੂੰ ਐ ਨਹੀਂ ਝੋਟੀ ਵੀਰ, ਭਾਵੇਂ ਤਿੰਨ ਟਾਈਮ ਚ ਹੋਵੇ ਕੋਈ, ਜਦੋਂ ਮਰਜ਼ੀ ਬੱਚਾ ਛੱਡ ਦੋ ਉਦੋਂ ਹੀ।
ਠੀਕ ਹੈ ਭਾਜੀ, ਠੀਕ ਹੈ ਭਾਜੀ, ਠੀਕ ਹੈ।
ਹਾਂ, ਇਹਦੇ ਥਣ ਛਡਾਈ ਆ,
ਨਹੀਂ, ਬਹੁਤ ਸਾਫ ਸੁਥਰੀ ਝੋਟੀ ਆ, ਵੇਖੋ ਪਿਓਰ ਨੀਲੀ ਰਾਵੀ ਦੀ ਝੋਟੀ ਆ।
ਬਹੁਤ ਠੰਡੀ ਧੀਰੀ ਆ, ਤੇ ਨਸਲ ਕੁਆਲਿਟੀ ਵੇਖੋ ਝੋਟੀ ਦੀ।
ਹਾਂਜੀ ਐ ਹਾਂਜੀ, ਇਹ ਵੀ ਪਹਿਲਾਂ ਨਹੀਂ ਜਿਹੜੀ ਪਹਿਲਾਂ ਗੱਬਣ ਵੀ, ਹਾਂਜੀ ਪਹਿਲਾਂ ਨਹੀਂ।
ਇਹ ਦੋਵੇਂ ਪਹਿਲਣਾ, ਇਹ ਵੀ ਪਹਿਲਣ ਆ, ਆ ਗੱਬਣ ਵੀ ਪਹਿਲਣ ਆ।
ਇਹ ਵੀਰ ਜੀ ਦੁੱਧ ਕਿੰਨਾ ਸੀ ਇਹਦੇ ਥੱਲੇ?
ਇਹਦੇ ਥੱਲੇ ਦੁੱਧ ਹੁਣ ਝੋਟੀ ਕੋ ਦਸ ਕਿਲੋ ਮਿਣਨ ਵਾਲਾ ਆਇਆ, ਜਿੰਨੇ ਟਾਈਮ ਮਰਜ਼ੀ ਕੋਈ ਤਸੱਲੀ ਕਰ ਲੇ,
ਅੱਛਾ, ਦਸ ਕਿਲੋ। ਲਓ ਵੀਰ ਜੀ, ਦਸ ਕਿਲੋ ਜੇ ਤਾਂ ਬਿਲਕੁਲ ਤਾਜੀ ਸੂਈ ਜੇ, ਬੱਚਾ ਪਿਓਰ ਨੀਲੀ ਰਾਵੀ ਦਾ ਜੇ ਮਗਰ ਇਹਦੇ। ਮਾਲ ਵੀਰ ਕੋ
ਭਾਵੇਂ ਆਪਾਂ ਸਾਰੇ ਜਣੇ ਵਾਰੀ ਵਾਰੀ ਬਹਿੰਦੇ ਜੀ, ਇਹਨੇ ਲੱਤ ਨਹੀਂ ਚੁੱਕਣੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂ,
ਮਾਲ ਸਾਰਾ ਹੀ ਵੀਰ ਕੋ ਚੰਗਾ ਹੈ। ਉਹ ਵੀ ਝੋਟੀਆਂ ਬੜੀਆਂ ਚੰਗੀਆਂ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਉਹ ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਵਾਲੀਆਂ ਝੋਟੀਆਂ ਏ, ਉਹ ਵੀ ਵਿਖਾਉਂਦੇ ਆ ਤੁਹਾਨੂੰ।
ਥਣ ਵੇਖੋ ਝੋਟੀ ਤੇ ਚਵਾਈ ਵੇਖੋ, ਕੋਈ ਭੂਰ ਨਹੀਂ, ਛਟਾ ਨਹੀਂ,
ਬਿਲਕੁਲ ਸਹੀ ਗੱਲ ਹੈ।
ਜਿੱਥੇ ਮਰਜ਼ੀ ਲਾਗੇ ਕਰਕੇ ਦਿਖਾਓ, ਤਸੱਲੀ ਕਰਾ।
ਉਹਦਾ ਡਰਦੀ, ਦੂਜੀ ਮੱਝ ਡਰਦੀ ਆ।
ਉਹ ਥੱਲੇ ਦੂਜੀ ਲਈਏ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ। ਲਓ ਵੀਰ ਜੀ, ਚਵਾਈ ਵੇਖੋ ਝੋਟੀ ਦੀ।
ਚਵਾਈ ਵੇਖੋ ਇਹਦੀ
ਮਗਰ ਲੈ ਜਾਓ, ਮਾਰ ਦਿਓ।
ਬਹੁਤੀ ਜ਼ਿਆਦਾ ਚਵਾਈ ਲੱਗੀ ਹੈ ਰੋਣ ਲੱਗੀ।
ਸਹੀ ਆ। ਚੱਲ ਠੀਕ ਆ ਵੀਰ ਜੀ, ਖੋਲ ਕੇ ਤੋਰਿਓ।
ਭਾਵੇਂ ਮਨਜੋਤ ਨੂੰ ਬਾਅਦ, ਮਨਜੋਤ ਬਹਿ ਥੱਲੇ ਆ, ਬਹਿ ਅੰਦਰ।
ਮਨਜੋਤ ਵੀਰ ਆ ਇੱਧਰ। ਲਓ ਜੀ, ਮਨਜੋਤ ਵੀਰ ਆ ਗਿਆ ਜੀ।
ਮਨਜੋਤ ਮਾਰੇ ਧਾਰਾਂ
ਮਨਜੋਤ ਵੀਰ ਵੀ ਲੱਗਾ ਜੇ ਧਾਰਾਂ ਮਾਰ ਕੇ।
ਚਵਾਵਾ ਵੱਡਾ ਸਾਡਾ ਮਨਜੋਤ।
ਹੈਂ, ਪਟਾਕੇ ਪਾਉਂਦਾ ਪਹਿਲਾਂ ਮਨਜੋਤ।
ਹਾਂ, ਭਾਵੇਂ ਨਿਆਣਿਆਂ ਥੱਲੇ ਭਾਈ ਝੋਟੀ ਲੱਤ ਨਹੀਂ ਚੁੱਕੂਗੀ,
ਵੇਖੋ। ਨਹੀਂ, ਸਹੀ ਗੱਲ ਹੈ ਵੀਰ, ਬਿਲਕੁਲ ਸਹੀ। ਹਾਂ ਮਨਜੋਤ, ਚੰਗੀ ਚੋਣ। ਅੱਛਾ, ਜਿਹੜਾ ਮਰਜ਼ੀ ਲੈ ਜੇ।
ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਲੈ ਜੇ।
ਅੱਛਾ, ਕੋਈ ਕਮੀ ਨਹੀਂ।
ਕੋਈ ਕਮੀ ਨਹੀਂ।
ਕੋਈ ਝੋਟੀ ਕੋ ਦਸ ਕਿਲੋ ਮਿਣਨ ਵਾਲਾ ਦੁੱਧ ਕਹਿਣ ਵਾਲਾ ਨਹੀਂ ਆ।
ਠੀਕ ਹੈ ਮਨਜੋਤ। ਕੋਈ ਨਹੀਂ ਵੀਰ ਜੀ, ਠੀਕ ਹੈ, ਤੋਰਿਓ। ਆ ਵੇਖੋ ਵੀਰ ਜੀ, ਥਣ ਭਾਂਡੇ ਦੀ ਕਿੱਡੀ ਸਾਫ਼ ਹੈ ਝੋਟੀ, ਪੂਰੀ ਸਾਫ਼ ਸੁਥਰੀ ਝੋਟੀ ਹੈ। ਮੋੜ ਲਓ ਗੁਰਿੰਦਰ। ਥਣਾਂ ਦੇ ਵੇਖੋ ਡੱਬ ਬਹਾਨੇ 'ਚ ਵੀ ਡੱਬ ਹੈਗਾ ਜੇ।
ਨਸਲ ਵੇਖੋ ਝੋਟੀ ਦੀ, A to Z ਨਿਸ਼ਾਨੀਆਂ ਸਾਰੀਆਂ।
ਨਸਲ ਵੇਖੋ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਵੀਰ ਜੀ।
ਹਾਂ, ਮੁੱਲ ਇਹਦਾ ਵੀ ਜਾਇਜ਼ ਹੀ ਕਰਾਂਗੇ।
ਤੇ ਵੀਰ ਜੀ ਇਹਦਾ ਮੁੱਲ ਕਰੋ ਜਾਇਜ਼ ਹੀ, ਜਾਇਜ਼ ਹੀ ਕਰ ਦਈਏ ਵੀ ਅੰਦਰ ਹੀ ਹੁਣ, ਅੰਦਰ ਹੀ ਕਰੀਏ।
ਹੂੰ, ਦੇ ਦਈਏ ਇੱਕ ਪੰਜ ਦੀ। ਹੂੰ, ਇਹ ਵੀ ਚੁਰਾਨਵੇਂ ਦੀ ਦੇਣੀ, ਭਾਵੇਂ ਕੋਈ ਇਹ ਲੈ ਜਾਏ ਤੇ ਭਾਵੇਂ ਇਹ ਲੈ ਜਾਏ, ਤੇ ਫਿਰ ਆਪਾਂ ਪੰਜ ਹਜ਼ਾਰ ਰੁਪਏ ਜੋੜੇ 'ਚ ਛੱਡ ਦਾਂਗੇ।
ਜੇ ਕੋਈ ਜੋੜਾ ਇਕੱਠਾ ਲਵੇ। ਲਓ ਵੀਰ ਜੀ, ਪੰਜ ਹਜ਼ਾਰ ਦਾ ਵੀਰ ਕਹਿੰਦਾ।
ਦੋਵੇਂ ਝੋਟੀਆਂ ਪਹਿਲਾਂ ਨਾ ਲੈ ਲੂ ਨਾ ਕੋਈ ਤੇ ਪੰਜ ਹਜ਼ਾਰ ਰੁਪਏ ਹੀ ਛੱਡ ਦਾਂਗੇ, ਉਦਾਂ ਕੱਲੀ ਚੁਰਾਨਵੇਂ ਚੁਰਾਨਵੇਂ ਦੀ ਜੇ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ।
ਹਾਂ, ਪਰ ਝੋਟੀਆਂ ਵੇਖੋ, ਆਹ ਮਈਆਂ ਆਪਣੇ ਕੋਲ ਤੇਰਾਂ ਚੌਦਾਂ ਚੌਦਾਂ ਕਿਲੋ ਵਾਲੀਆਂ, ਹੁਣ ਬਾਰਾਂ ਬਾਰਾਂ ਕਿਲੋ ਹਾਜ਼ਰ ਦੁੱਧ ਆ ਆਹ ਜੋੜੇ ਥੱਲੇ।
ਹਾਂ, ਬਹੁਤ ਹੀ ਸਿਰੇ ਦੀਆਂ। ਤੇ ਵੀਰ ਜੀ ਬਿਲਕੁਲ ਤਾਜ਼ੀਆਂ ਸੂਈਆਂ ਹੈ ਵੀਰ।
ਹਾਂ, ਇਹਦੀ ਆਹ ਕੱਟੀ ਜੇ ਆ, ਤੇ ਆਹ ਕੱਟਾ ਉਹਦਾ ਜੇ ਪਰਲੀ ਦਾ।
ਆ ਜੇ ਇਹਦਾ, ਇਹਦੀ ਆ ਕੱਟੀ ਜੇ, ਬੱਚਾ ਤੁਹਾਨੂੰ ਵਿਖਾਉਂਦੇ ਆ। ਆ ਵੇਖੋ, ਬਿਲਕੁਲ ਤਾਜ਼ੀ ਸੂਈ ਆ। ਛੱਡਿਓ ਇਹ ਵੀ।
ਸਾਰੇ ਛੱਡ ਦੇ ਕੰਦਰ
ਲਓ ਵੀਰ ਜੀ, ਝੋਟੀ ਗਈ ਹੈ ਪਸਮ।
ਤੇ ਬੰਦ ਦੇ ਬੱਚਾ।
ਤੇ ਹੁਣ ਵੀਰ ਵਿਖਾਉਂਦਾ ਸਾਨੂੰ ਧਾਰਾਂ ਮਾਰ ਕੇ। ਤੇ ਟੇਢੇ ਕੱਟ ਵਾਲੀ ਹੈ ਇਹ ਵੀ ਝੋਟੀ, ਸਾਫ ਸੁਥਰੀ ਤੇ ਮਗਰ ਕੱਟੀ। ਇਹਦਾ ਥਣ ਅੱਗੇ ਤੋਂ ਤੁਹਾਨੂੰ ਵਿਖਾਉਂਦੇ ਆ।
ਐ ਦੀ ਥਣ ਵਿਖਾਓ ਲਾਗੇ ਹੋ
ਆ ਵੇਖੋ ਕਿੱਡਾ ਪਿਆਰਾ ਥਣ ਆ।
ਤੇ ਚੋਣ ਵੇਖੋ, ਚੋਣ ਇੰਨੀ ਜ਼ਿਆਦਾ, ਚੋਣ ਦੀ ਮਹੀਂ ਨਾ ਕੋਈ ਮਾੜੀ ਹੋਏਗੀ।
ਚਲੋ ਠੀਕ ਹੈ ਵੀਰ ਜੀ, ਮਗਰਲਿਆਂ ਚੋਂ ਮਾਰ ਦੋ। ਲੈ ਕਿਆ ਬਾਤਾਂ ਨੇ। ਚਲੋ ਤੋਰਿਓ ਹੁਣ।
ਤੇ ਸੋਚਣਾ ਆਪਣਾ ਹਿਸਾਬ ਹੈ ਮੋਟਰ ਦਾ।
ਸੋਚਣ ਆਪਣਾ ਵਾਲਾ ਸਹੀ ਗੱਲ ਆ।
ਤੇ ਦੁੱਧ ਮੈਂ ਕੋ ਕਹਿਣ ਵਾਲਾ ਨਹੀਂ, ਬਾਰਾਂ ਕਿਲੋ ਹਾਜ਼ਰ ਆ ਹੁਣ, ਜਿੰਨਾ ਟਾਈਮ ਮਰਜ਼ੀ ਕੋਈ ਚਵਾਲੇ, ਤਸੱਲੀ ਕਰਕੇ ਖੜੇ।
ਅੱਛਾ, ਬਾਰਾਂ ਕਿਲੋ। ਠੀਕ ਹੈ ਜੀ, ਠੀਕ ਹੈ ਵੀਰ ਜੀ। ਲਓ ਵੀਰ ਜੀ, ਭਾਵੇਂ ਵੀਰ ਕਹਿੰਦਾ ਚਾਰ ਟਾਈਮ ਚਵਾਲੇ ਕੋਈ।
ਆ ਮੈਲਾ ਤੁਹਾਡੇ ਸਾਹਮਣੇ ਵੇਲੋ, ਲਿਬੜੀ ਮੈਂ ਮੈਲਾ ਮਾਰ,
ਵੇਖੋ ਵੀਰ ਜੀ, ਲੇਵੇ ਦੀ ਵੇਖੋ ਜਾਂ ਵਲੈਤਨ ਗਾਵਾਂ ਨੂੰ ਪਰੇ ਕਰਨ ਡਈ ਜੇ। ਬਹੁਤ ਹੀ ਸਾਫ ਸੁਥਰੀ ਮੈਂਹ ਆ ਵੀ ਤੇ ਕੱਦ ਵਜਨ ਵਾਲੀ ਮੈਂਹ ਆ, ਪੂਰੀ ਵੱਡੀ ਆ, ਇਹ ਨਾ ਕੋਈ ਛੋਟੀ ਸਮਝੇ।
ਫੁੱਲ ਸਾਈਜ਼ ਨਹੀਂ ਆ।
ਫੁੱਲ ਸਾਈਜ਼ ਆ ਤੇ ਥਣ ਭਾਂਡੇ ਦੀ ਬੜੀ ਸਾਫ ਆ।
ਇੱਕ ਵਾਰ ਸਿੰਘ ਸਿਰ ਦਿਖਾ ਦਿਓ ਮੂੰਹ ਮਾਂ ਦਾ ਫੇਰ ਚੰਗੀ ਤਰ੍ਹਾਂ।
ਹਾਂ, ਮੈਂ ਵਿਖਾ ਦਿੰਨੇ ਆ, ਵੇਖੋ ਇਧਰੋਂ ਵਿਖਾ ਦਿੰਨੇ। ਪਿਓਰ ਨੀਲੀ ਰਾਵੀ ਦੀ ਟੇਢੇ ਕੱਟ ਵਾਲੀ ਜੀ।
ਆਹ ਵੇਲੋ ਵੀਰ ਜੀ, ਆ ਮੈਲਾ ਲੱਗਾ ਜੀ ਸਾਰਾ।
ਹਾਂ, ਲੱਗਾ ਬਿਲਕੁਲ ਤਾਜੀ ਆ, ਦਿਖਣ ਡਈ ਆ ਵੇਖੋ।
ਹਾਂ,
ਤੇ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਭਾਵੇਂ ਕੋਈ ਇੱਕ ਵੀਹ ਪੰਦਰਾਂ ਜੋ ਮਰਜ਼ੀ ਆ, ਇੱਕ ਪੰਜ ਚੋਂ ਛੋਟ ਕਰਨੀ ਆ।
ਹਾਂਜੀ। ਲਓ ਵੀਰ ਜੀ, ਇੱਕ ਪੰਜ ਚੋਂ ਵੀਰ ਕਹਿੰਦਾ ਛੋਟ ਕਰਨੀ ਜੀ।
ਹਾਂ, ਐਵੇਂ ਮੁੜ ਕੇ ਜ਼ਿਆਦਾ ਨਾ ਕੋਈ ਕਵੇ ਕਿ ਨਹੀਂ।
ਠੀਕ ਹੈ ਵੀਰ ਜੀ।
ਹਾਂ,
ਤੇ ਵੀਰ ਜੀ ਆਹ ਕਿੱਥੋਂ ਲੈਂਦੀ ਏਡੀ ਤਗੜੀ ਮੈਂਹ?
ਇਹ ਵੀ ਬੜੀ ਝੋਟੀ ਚੰਗੀ ਜੇ, ਇਹਨਾਂ ਥੱਲੇ ਦੋਵਾਂ ਥੱਲੇ ਬਰਾਬਰ ਹੀ ਦੁੱਧ ਜੇ, ਤੇ ਤਾਜ਼ੀਆਂ ਇਕੱਠੀਆਂ ਸੂਈਆਂ।
ਅੱਛਾ।
ਆ ਬੱਚਾ ਇਹਦਾ ਜੀ ਕੱਟਾ।
ਲਓ ਵੀਰ ਜੀ, ਜੈਡ ਬਲੈਕ ਜੇ ਵੀ ਝੋਟੀ ਬਹੁਤ ਹੀ ਚੰਗੀ ਜੇ ਤੇ ਇਹਦੇ ਥੱਲੇ ਤੁਹਾਨੂੰ ਬੱਚਾ ਛੱਡ ਕੇ ਵਿਖਾਉਂਦੇ ਆ।
ਹਾਂ, ਇਧਰ ਦਿਖਾਓ ਲੇਵਾ ਵੇਖੋ ਮੈਂ ਦਾ
ਬਹੁਤ ਸਾਫ ਸੁਥਰੀ ਆ। ਇਹ ਟਾਈਮ ਵੀ ਸਾਰਾ ਢਾਈ ਦਾ ਹੋਇਆ ਏ, ਉਸ ਹਿਸਾਬੇ ਕੋਈ ਹਿਸਾਬ ਲਾ ਲੇ ਮੇਰਾ ਵੀਰ। ਲਓ ਵੀਰ ਜੀ, ਪਸਮ ਗਈ ਜੇ ਝੋਟੀ ਤੇ ਲੱਗੇ ਜੇ ਇਹਦੀਆਂ ਧਾਰਾਂ ਮਾਰ ਕੇ ਵਿਖਾਉਣ। ਵੇਖੋ ਐ ਗਿੜ ਗਿੜ ਦੇ ਥਣ ਲੱਗਾ ਝੋਟੀ ਨੂੰ, ਪੂਰੀ ਸਾਫ ਸੁਥਰੀ ਝੋਟੀ ਆ, ਜੈਡ ਬਲੈਕ ਆ ਤੇ ਮਗਰ ਇਹਦੇ ਕੱਟਾ ਜੇ।
ਚਵਾਈ ਵੇਖੋ ਝੋਟੀ ਦੀ।
ਜਿਵੇਂ ਇੱਕ ਤੋਂ ਇੱਕ ਵੱਧ ਆ ਵੀਰ ਹਨਾ। ਦੇਖੋ ਜੀ, ਠੀਕ ਆ ਵੀਰ ਜੀ, ਤੋਰ ਕੇ ਵਿਖਾਇਓ।
ਜੇ ਬਗੀਚੇ ਵੀਰ ਆਪਣੀ ਮੈਂਹ ਕੋਈ ਚਵਾਈ ਦੀ ਹੋਵੇ ਮਾੜੀ ਜਾਂ ਥਣ ਵੱਧ ਘੱਟ ਹੋਵੇ, ਕਿਰਾਏ ਸਮੇਤ ਲੱਦ ਕੇ ਲੈਵੇ, ਪੈਸੇ ਵਾਪਸ ਕਰਾਂਗੇ।
ਹਾਂਜੀ ਭਾਜੀ, ਠੀਕ ਆ। ਲਓ ਵੀਰ ਜੀ, ਏਡੀ ਤਗੜੀ ਗੱਲ ਨਹੀਂ ਜੀ ਕੋਈ ਕਹਿੰਦਾ।
ਹਾਂ, ਤਸੱਲੀ ਕਰਕੇ ਦੋ ਦੋ ਟਾਈਮ ਚਵਾ ਕੇ ਖੜੇ,
ਜਿਹੜੀ ਵੀਰ ਨੀਟੇ ਨੇ ਗੱਲ ਕਹਿਤੀ ਆ ਵੀ ਕੋਈ ਕਮੀ ਨਿਕਲੇ ਤੇ ਆਪਣੇ ਕਿਰਾਏ ਸਮੇਤ ਦੇਣ ਨੂੰ ਤਿਆਰ।
ਤੇ ਬਾਰਾਂ ਬਾਰਾਂ ਕਿਲੋ ਦੁੱਧ ਕਹਿਣ ਵਾਲਾ ਨਹੀਂ, ਮਿਣ ਕੇ ਦਵਾਂਗੇ।
ਬਾਰਾਂ ਕਿਲੋ ਕਹਿਣ ਵਾਲਾ ਨਹੀਂ, ਮਿਣ ਕੇ ਦੇਣਗੇ, ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ ਥੱਲੇ। ਵੇਖੋ ਵੀਰ ਜੀ, ਐਨ ਬਹੁਤ ਹੀ ਲੰਮੀ ਹੈ ਬੇਲ ਦੀ ਤੇ ਨਸਲ ਬਹੁਤ ਜ਼ਿਆਦੀ ਆ।
ਬੇਲ ਝੋਟੀ ਦੀ ਵੇਖੋ ਕਿੰਨੀ ਆ, ਤੇ ਰੰਗ ਵੇਖੋ, ਪੂਛ ਤੱਕ ਨਹੀਂ ਵਾਲ ਚਿੱਟਾ ਹੈਗਾ।
ਹਾਂ, ਬਹੁਤ ਹੀ ਜ਼ਿਆਦੀ ਬੇਲ ਆ। ਉਸ ਤੱਕ ਸਭ ਜੈਡ ਬਲੈਕ ਹੀ ਜੇ।
ਬੰਦ ਜੀ
ਹਾਂ ਵੀਰ ਜੀ, ਬੰਦ ਹੋ। ਮਨਜੋਤ ਸਿੰਘ ਮਾਰ ਹਾਂ ਧਾਰਾਂ ਭਲਾ।
ਬਹਿ ਮਨਜੋਤ, ਬਹਿ ਜਾ, ਬਹਿ ਜਾ, ਨਹੀਂ ਕੁਛ ਆਂਦੀ, ਬਹਿ ਠਾਂ, ਜਿੰਨੀਆਂ ਮਰਜ਼ੀ ਮਾਰੀ ਜਾ, ਤੇਰੇ ਚੋਣ ਵਾਲੀ ਮੈਂ।
ਲਓ ਜੀ, ਬਹਿ ਜਾ ਬਹਿ ਜਾ ਮਨਜੋਤ, ਬਹਿ ਜਾ ਬਹਿ ਜਾ ਪੁੱਤ ਨਾ ਉਹ ਡਰ ਗਈ ਏਦਾਂ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਡਰ ਗਈ।
ਉਹ ਨਹੀਂ, ਕੋਈ ਨਹੀਂ ਆਂਦੀ, ਚੱਲ ਮਾਰੀ ਜਾ।
ਲਓ ਜੀ, ਮਗਲਿਆਂ ਚ ਮਾਰ ਮਨਜੋਤ ਸਿੰਘ। ਵੇਖੋ ਜੀ, ਮਨਜੋਤ ਨੇ ਮਾਰਤੀਆਂ ਧਾਰਾਂ ਵੇਖੋ।
ਆਹ ਸਾਰਿਆਂ ਨੂੰ ਪੋਲੀ ਆ।
ਸਾਰਿਆਂ ਨਾਲ ਪੋਲੀ, ਜਿਹੜਾ ਮਰਜ਼ੀ ਵੀਰ ਲੱਲੇ, ਇੱਕ
ਜਿਹੜੀ ਮਰਜ਼ੀ
ਅੱਧਾ ਸਾਰਿਆਂ ਨੂੰ
ਵਾਰੀ ਦੱਸ ਦੇ।
ਜਿਹੜੀ ਮਰਜ਼ੀ ਲੈ ਲੈ।
ਅੱਛਾ ਠੀਕ ਆ। ਜੈ ਸਿੰਘ ਕਿੱਦਾਂ ਫਿਰ?
ਕਿਉਂ ਜੀ?
ਠੀਕ ਆ, ਚੰਗੀਆਂ ਮਈਆਂ?
ਹਾਂਜੀ।
ਠੀਕ ਹੈ ਮੇਰਾ ਪੁੱਤੂ, ਠੀਕ ਹੈ ਨੀਟੇ ਵੀਰ।
ਇਹਦਾ ਮੁੱਲ ਦੱਸਿਆ ਨੀ।
ਉਹ ਸੌਰੀ ਯਾਰ, ਮੁੱਲ ਦੱਸਣਾ ਸੀ ਆਪਾਂ, ਹੈਂ ਭੁੱਲ ਗਏ। ਤੇ ਨੀਟੇ ਵੀਰ ਜੀ,
ਮੁੱਲ ਇਹਦਾ ਵੀ ਮੰਨ ਲਓ ਜਿੰਨਾ ਮਰਜ਼ੀ ਕਰੀਏ ਸੇਮ ਹੀ ਆ, ਜਿਹੜੀ ਮਰਜ਼ੀ ਲੈ ਲੇ।
ਲਓ ਵੀਰ ਜੀ, ਸੇਮ ਜੇ।
ਤੇ ਜੇ ਇਹ ਵੀ ਕੋਈ ਜੋੜਾ ਲਵੇ ਤੇ ਪੰਜ ਹਜ਼ਾਰ ਹੀ ਇਹਨਾਂ ਚ ਛੋੜ ਕਰ ਦਾਂਗੇ।
ਹਾਂਜੀ, ਲਓ ਵੀਰ ਜੀ, ਅੱਜ ਆਫਰਾਂ ਹੀ ਜੇ ਨੀਟੇ ਵੀਰ ਵੱਲੋਂ।
ਹਾਂ,
ਜੇ ਕੋਈ ਇਹ ਵੀ ਜੋੜਾ ਲਵੇ ਤੇ ਇਹ ਚੋਂ ਪੰਜ, ਤੇ ਜੇ ਉਹ ਵੀ ਲਵੇ ਤੇ ਉਹ ਚੋਂ ਪੰਜ।
ਕੱਲੀ ਕੱਲੀ ਲਵੇ ਇੱਕ ਪੰਜ ਦੀ ਆ, ਜੋੜਾ ਲਵੇ ਤੇ ਦੋ ਪੰਜ ਦਾ ਦੇ ਦਾਂਗੇ। ਤੇ ਉਧਰੋਂ ਜੋੜਾ ਲਵੇ ਪਹਿਲਾਂ ਝੋਟੀਆਂ ਦਾ, ਉਦਾਂ ਜੋ ਪੰਜ ਹਜ਼ਾਰ ਛੋੜ ਕਰ ਦਾਂਗੇ।
ਠੀਕ ਹੈ ਵੀਰ ਜੀ, ਠੀਕ ਆ।
ਹਾਂਜੀ, ਤੇ ਬਾਕੀ ਮੇਰਾ ਵੀ
ਮੰਨ ਲਓ ਜਰਾ ਜਿਹੜਾ ਮਰਜ਼ੀ ਕੋਈ ਜੋੜਾ ਲੈ ਲੇ, ਪੰਜ ਹੀ ਆ, ਭਾਵੇਂ ਉਹਨਾਂ ਚੋਂ ਇੱਕ ਲੈ ਲੇ, ਇਧਰ ਭਾਵੇਂ ਲੈ ਲੇ।
ਪੰਜ ਹੀ ਆ। ਹਾਂਜੀ, ਹਾਂ, ਤਸੱਲੀ ਕਰਕੇ ਖੜੇ ਮੇਰਾ ਵੀਰ ਜਿਹੜਾ ਮਰਜ਼ੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਨੀਟੇ ਵੀਰ।
ਠੀਕ ਹੈ ਜੀ।